Patiala heritage festival ਜਿਹੜਾ ਹੈ, it's back and ਤੁਹਾਨੂੰ ਪਤਾ ਹੀ ਹੈ, ਵੀ ਸਟਾਰਟਡ ਦਸੰਬਰ ਚ ਅਸੀਂ ਸ਼ੁਰੂ ਕੀਤਾ ਸੀਗਾ, ਗੁਲਦੌਦੀ ਸ਼ੋ, ਗੁਆਵਾ ਸ਼ੋ ਲਗਾਇਆ ਸੀਗਾ ਤੇ ਹੁਣ ਅ, ਫਰਵਰੀ ਦੇ ਮਹੀਨੇ ਦੇ ਵਿੱਚ ਅਸੀਂ ਮਿਲਟਰੀ ਲਿਟਰੇਚਰ ਫੈਸਟੀਵਲ ਦੋ ਦਿਨ, ਸੈਕਿੰਡ ਐਂਡ ਥਰਡ ਫਰਵਰੀ, ਅਸੀਂ ਖਾਲਸਾ ਕਾਲਜ ਦੇ ਵਿੱਚ ਅ, ਕਰਾ ਰਹੇ ਹੈਗੇ ਹਾਂ। ਅ, ਉਸ ਤੋਂ ਬਾਅਦ ਸੈਕਿੰਡ ਐਂਡ ਥਰਡ ਫਰਵਰੀ ਨੂੰ ਕਲਚਰਲ ਨਾਈਟ ਕਿਲਾ ਮੁਬਾਰਕ ਦੇ ਵਿੱਚ ਹੋਵੇਗੀ, ਜਿਹਦੇ ਵਿੱਚ ਅ, ਬਹੁਤ ਹੀ ਐਮੀਨੈਂਟ ਆਰਟਿਸਟ ਆ ਰਹੇ ਨੇ ਤੇ ਅ, ਅਸੀਂ ਅ, ਉਹ, ਅ, ਜਿਹੜਾ ਕਲਾਸੀਕਲ ਬੈਲੇ ਉਹ ਵੀ ਕਰਾ ਰਹੇ ਹੈਗੇ ਹੈ ਤੇ ਪਟਿਆਲਾ ਨਿਵਾਸੀਆਂ ਨੂੰ ਕੁਝ ਨਵਾਂ ਵੀ ਦੇਖਣ ਨੂੰ ਮਿਲੇਗਾ। ਐਂਡ ਫਿਰ ਸਾਡਾ ਜਿਹੜਾ ਹੈਗਾ ਹੈ ਬਾਰਾਦਰੀ ਦੇ ਵਿੱਚ ਅ, ਅਸੀਂ ਜਿੱਦਾਂ ਕਿਊ ਆਰ ਕੋਡ ਕਿਲਾ ਮੁਬਾਰਕ ਵਾਲੀ ਵਾਕ ਦੇ ਵਿੱਚ ਲੈ ਕੇ ਆਏ ਸੀਗੇ, ਅਸੀਂ ਪਟਿਆਲਾ ਫਾਊਂਡੇਸ਼ਨ ਦੇ ਨਾਲ ਮਿਲ ਕੇ ਬਾਰਾਦਰੀ ਦੇ ਵਿੱਚ ਵਾਕ ਕਰਾ ਰਹੇ, ਜਿਹਦੇ ਵਿੱਚ ਕਿਊ ਆਰ ਕੋਡਿੰਗ ਟਰੀਜ਼ ਦੀ ਵੀ ਹੋਏਗੀ। ਅ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਰਾਦਰੀ ਜਿਹੜੀ ਹੈ ਉਹ ਬਾਇਓਡਾਇਵਰਸਿਟੀ ਸਾਈਟ, ਹੈਰੀਟੇਜ ਸਾਈਟ ਦੇ ਵਿੱਚ ਗਿਣੀ ਜਾਵੇ। ਸੋ ਅ, ਉਹਦੇ ਵਿੱਚ ਵੀ ਇਹ ਜਿਹੜਾ ਵਾਕ ਹੈ ਉਹ ਉਹ ਅਸੀਂ ਕਾਊਂਟ ਕਰਾਂਗੇ। ਐਂਡ ਉਸ ਤੋਂ ਬਾਅਦ ਅਸੀਂ ਪਹਿਲੀ ਵਾਰੀ ਲੈ ਕੇ ਆ ਰਹੇ ਹਾਂ ਫੂਡ ਫੈਸਟੀਵਲ, ਕਿਉਂਕਿ ਪਟਿਆਲਾ ਅ, ਦੇ ਵਿੱਚ ਕਾਫੀ ਆਈਕੋਨਿਕ ਇਹੋ ਜਿਹੇ ਅ, ਕਾਫੀ ਪੁਰਾਣੀ ਫੂਡ ਦੇ ਫੇਮਸ ਜੁਆਇੰਟਸ ਹੈਗੇ ਹੈ। ਕਾਫੀ ਸਾਰੇ ਜਿਹੜੇ ਫੂਡ ਬ੍ਰਾਂਡਸ ਜਿਹੜੇ ਸਾਡੇ ਪਟਿਆਲਾ ਦੇ ਨਾਲ ਉਹਨਾਂ ਦਾ ਨਾਮ ਆਂਦਾ ਹੈ, ਉਹ ਵੀ ਆਉਣਗੇ ਤੇ ਉਹ ਬਾਰਾਦਰੀ ਦੇ ਵਿੱਚ ਹੀ ਹੋਏਗਾ। On fourth we have the pop night, ਜਿਹੜੀ ਰਾਤ ਨੂੰ ਹੋਏਗੀ ਐਂਡ ਪੌਪ ਨਾਈਟ ਜਿਹੜੀ ਹੋਏਗੀ ਉਹ ਮੈਨੂੰ ਲੱਗਦਾ ਹੈ ਕਾਫੀ ਯੂਥ ਇੰਟਰਸਟਿਡ ਹੋਣਗੇ। ਉਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਕਰ ਰਹੇ ਹੈਗੇ ਆ। ਡਾਇਮੰਡ ਦੀ ਝਾਂਜਰ ਵਾਲੇ ਫੇਮਸ ਜਿਹੜੇ ਸਾਡੇ ਆਰਟਿਸਟ ਹੈਗੇ ਆ, ਗੁਰਨਾਮ ਭੁੱਲਰ ਜੀ ਜਿਹੜੇ ਹੈਗੇ ਆ, ਉਹ ਆ ਰਹੇ ਨੇ। ਟੈਂਥ ਨੂੰ ਅਸੀਂ ਕਿਲਾ ਮੁਬਾਰਕ ਵਾਲੀ ਵਾਕ ਕਰਾਵਾਂਗੇ, ਨਾਲ ਹੀ ਅਸੀਂ ਟ੍ਰੈਜਰ ਹੰਟ ਤੇ ਕੁਇਜ਼ਸ ਉੱਥੇ ਅ, ਕਰਾਵਾਂਗੇ। ਐਂਡ ਇਲੈਵਨਥ ਨੂੰ ਸਾਡਾ ਜਿਹੜਾ ਡੌਗ ਸ਼ੋ ਹੈ ਅ, ਉਹ ਪੋਲੋ ਗਰਾਊਂਡ ਦੇ ਵਿੱਚ ਅਸੀਂ ਕਰਾ ਰਹੇ ਹੈਗੇ ਆ। ਸੋ ਸਾਰਿਆਂ ਨੂੰ ਖੁੱਲਾ ਸੱਦਾ ਹੈਗਾ ਹੈ। It is totally free of cost, ਕੋਈ ਐਂਟਰੀ ਫੀਸ ਨਹੀਂ ਹੈ। ਅ, ਜਿਹੜਾ ਕਰਾਫਟ ਮੇਲਾ ਹੈ ਉਹ ਅਕਤੂਬਰ ਦੇ ਵਿੱਚ ਹੋਏਗਾ, ਬਟ ਐਜ਼ ਆਫ ਨਾਓ ਇਹ ਜਿਹੜਾ ਸਾਡਾ ਪਲਾਨ ਉਲੀਕਿਆ ਗਿਆ ਹੈ ਅ, ਪਟਿਆਲਾ ਹੈਰੀਟੇਜ ਫੈਸਟੀਵਲ ਨੂੰ ਅ, ਮੱਦੇਨਜ਼ਰ ਰੱਖਦੇ ਹੋਏ, ਮੈਂ ਸਾਰਿਆਂ ਨੂੰ ਹੀ ਇਨਵਾਈਟ ਕਰਦੀ ਹਾਂ ਤੇ I hope to see all of you with your family.